ਸਤਿ ਸ੍ਰੀ ਅਕਾਲ ਜੀ। ਅੱਜ ਫਾਰਮ ਤੇ ਸੀਗੇ, ਆਲੂ ਬੀਜੇ ਸੀ ਕੱਲ੍ਹ ਵੀ, ਸਵੇਰੇ ਵੀ। ਮੈਂ ਵਲੌਗਿੰਗ ਦਾ ਛੋਟਾ ਜਿਹਾ ਵਲੌਗ ਬਣਾਉਂਦਾ ਪਿਆ ਸੀਗਾ, ਪਤਾ ਹੀ ਨਹੀਂਗਾ ਵੀਡੀਓ ਬਣਾਈਆਂ ਸੀਗੀਆਂ, ਉਹ ਡਿਲੀਟ ਹੋ ਗਈਆਂ ਆ। ਹੁਣ ਦੁਬਾਰਾ ਹੁਣ ਫੇਰ ਸ਼ੂਟ ਕਰਨ ਲੱਗਾ ਜਿੰਨਾ ਕੁ ਹੋ ਸਕਿਆ। ਫਾਰਮ ਤੇ ਸੀਗੇ। ਅੱਜ ਕੱਲ੍ਹ ਸੀ 25 ਦੀ ਇਹ ਮੋਟਰ ਆ, ਇਹ 4 ਦਾ ਪ੍ਰੈਸ਼ਰ ਆ, ਪਾਣੀ ਬਹੁਤ ਹੀ ਵਧੀਆ। ਯਾਨੀ ਕਿ ਹੁਣ ਆਲੂਆਂ ਦੇ ਵਿੱਚ ਦੋ ਆਡਾਂ ਤੋਂ ਪਾਣੀ ਚੱਕ ਨਹੀਂ ਹੁੰਦਾ, ਤੀਜੀ ਆੜ 'ਚ ਪਾਣੀ ਛੱਡਿਆ ਹੁੰਦਾ ਥੋੜ੍ਹਾ ਕਰਕੇ ਆ। ਚਲੋ ਲੇਬਰ ਦੇ ਰੋਟੀਆਂ ਪਾਣੀ ਬਣਾਉਣ ਨੂੰ ਆਹ ਸ਼ੈੱਡ ਬਣੀ ਹੋਈ ਇੱਥੇ ਬਾਹਰ ਫਾਰਮ ਵਾਲੀ। ਤੇ ਆਹ ਪੈਪ ਲਿਆ ਕੇ ਰੱਖਿਓ, ਪਾਈਪ ਲਾਈਨ ਦੱਬਣੀ ਆ। ਆਹ ਆਪਣੇ ਜਾਨਵਰਾਂ ਵਾਸਤੇ ਆ। ਆਹ ਡਿੱਗਰ ਆਪਣਾ, ਆਹ ਪਲਾਂਟਰ ਹੈਗਾ ਦੂਜਾ ਆਪਣਾ ਮੈਨੂਅਲ, ਆਟੋਮੈਟਿਕ ਨਾਲ ਲਾਉਂਦੇ ਆ। ਇਹਨਾਂ ਲਾਵਾਂਗੇ 8-10 ਖੇਤ ਲਾਵਾਂਗੇ ਇਹਨਾਂ ਹੁਣ ਰੋਕ ਕੇ। ਇੱਥੇ ਆਡੂ ਪਿਆ। ਫਾਰਮ ਦੀ ਲੁੱਕ। ਸਾਹਮਣੇ ਮੱਕੀ ਆ, ਮੱਕੀ ਵੱਢਦੀ ਪਈ ਆ ਲੇਬਰ, ਅੱਜ ਸ਼ਾਮ ਨੂੰ ਨਿਬੜ ਜਾਣਾ। ਥੱਕ ਗਈਆਂ? ਇੱਥੇ ਨਵੇਂ ਸ਼ਹਿਰੋਂ ਨਵਾਂ ਬੀਜ ਕੀਤਾ, ਉਹ ਲੈ ਕੇ ਆਉਣਾ ਇੱਥੇ, ਉਹ ਲਾਉਣਾ। ਸਵੇਰੇ 4:30 ਲਾਈਟ ਆਈ ਸੀਗੀ। ਇੱਧਰੋਂ ਆਹ ਸੇਂਜਾ ਚੱਲਦਾ ਚੱਲਦਾ ਹੋ ਗਿਆ, ਇੱਧਰੋਂ ਪੀਲੀ ਮੋਟਰ ਤੱਕ ਆਪਾਂ ਚੱਲ ਜਾਣਾ। ਉੱਧਰ ਦੂਜੀ ਆਡੇ ਪਾਣੀ ਛੱਡਿਆ। ਮੈਂ ਕਿਹਾ ਗਰਮੀ ਹੋ ਗਿਆ, ਗਰਮੀ। ਸਵੇਰੇ ਬੀਜਦੇ ਸੀਗੇ ਆਲੂ, ਮੈਂ ਵੀਡੀਓ ਬਣਾਈਆਂ ਵੀ, ਪਤਾ ਹੀ ਨਹੀਂ ਕਿੱਦਾਂ ਐਡੀਟਿੰਗ ਕਰਦੇ ਸਮੇਂ ਕੱਟ ਹੋ ਗਈਆਂ ਆ। ਹੁਣ ਹੋਰ ਢੇਰ ਲਿਆ ਕੇ ਖੜ੍ਹਾ ਕੀਤਾ ਤੇ ਹੁਣ ਬੱਤੀ ਜਾਂਦੀ ਆ ਤਾਂ ਬੰਦੇ ਲਾ ਕੇ ਫਿਰ ਖਿਲਾਰਦੇ ਆ, ਟਰਾਲੀ 'ਚ ਖਿਲਾਰ ਲੈਣਾ। ਇੱਧਰ ਪਾਣੀ ਛੱਡਿਆ, ਇਹ ਅੱਡੇ ਜਾਂਦਾ ਹੁਣ, ਉੱਥੇ ਬੰਦੇ ਲੱਗੇ ਹੋਏ ਆ। ਇੱਕ ਆਹ ਪਪੂਲਰਾਂ ਦੇ ਵਿੱਚ ਜਾ ਕੇ ਉਹ ਅੱਗੇ ਆ। ਗਰਮੀ ਬਹੁਤ ਆ, ਜਾਣ ਨੂੰ ਜੀ ਨਹੀਂ ਕਰਦਾ ਧੁੱਪ 'ਚ।
ਜਿਹੜੇ ਸਵੇਰੇ ਬੀਜੇ ਆ, ਉਹਨਾਂ ਨੂੰ ਆਡਾਂ ਪਾਉਂਦੇ ਪਏ ਆ ਇੱਕ, ਨਾਲ ਦੀ ਨਾਲ ਪਾਣੀ ਛੱਡੀ ਜਾਂਦੇ ਆ। ਇਹ ਗਰਮੀ ਬਹੁਤ ਹੋ ਗਈ ਉਹ। ਫਾਰਮ ਦੀ ਬੈਕ ਸਾਈਡ। ਇਹ ਬੀਜੇ ਹੋਏ, ਇਹਨਾਂ ਨੂੰ ਆਡਾਂ ਪਾਉਣ ਵਾਲੀਆਂ ਰਹਿੰਦੀਆਂ। ਉਹ ਥੱਲੜੇ ਪਲਾਟ ਦੇ ਵਿੱਚ ਆਡਾਂ ਪਾ ਕੇ ਹੁਣ ਨਾਲ ਦੀ ਨਾਲ ਪਾਣੀ ਉੱਧਰ ਵੀ ਛੱਡਿਆ, ਉਹ ਬੰਦੇ ਲੱਗੇ ਉੱਧਰ। ਆਹ ਪਲਾਟ ਇਹ ਤੋਂ ਅਗਲਾ, ਉਹ ਸਾਹਮਣਲੀ ਮੋਟਰ ਆ, ਤੋਂ ਕੱਲ੍ਹ ਨੂੰ ਪਾਣੀ ਛੱਡਾਂਗੇ, ਅੱਜ ਸ਼ਾਮ ਨੂੰ ਆਡਾਂ ਪਾ ਕੇ। ਆਹ ਗਵਲੇ ਪਲਾਟ ਦੇ ਵਿੱਚ ਹੁਣ ਢੇਰ ਖਿਲਾਰ ਕੇ ਇਹਨੂੰ ਤਿਆਰ ਕਰ ਦੇਣਾ। ਇਹ ਗਵਲਾ ਮੋਟਰ ਦੇ ਨਾਲ ਦਾ, ਇੱਕ ਉਹ ਝੋਨੇ ਦੇ ਨਾਲ ਦਾ। ਕੱਲ੍ਹ ਨੂੰ ਜਾਂ ਪਰਸੋਂ ਨੂੰ ਫਿਰ ਇੱਥੇ ਲਾਵਾਂਗੇ। ਇਹ ਸਿਰੇ ਸੁਰੇ ਬਣਾਉਣ ਵਾਲੇ, ਆਡਾਂ ਪਾ ਕੇ ਕਰਦੇ ਆ। ਆਹ ਦੇਖ ਲਓ, ਸਵੇਰੇ 4:30 ਬੱਤੀ ਆਈ ਬਈ, ਬੰਦੇ 5 ਵਜੇ ਆਏ ਆ। ਉਹ ਉੱਥੋਂ ਜਿੱਥੇ ਬੰਦਾ ਲੱਗਾ ਵਾ, ਉੱਥੋਂ ਥੱਲੜੇ ਪਲਾਟਾਂ ਤੋਂ ਭਰਦੇ ਆਏ ਆ। ਹੁਣ ਟਾਈਮ ਹੋਇਆ 11:45। ਇੰਨਾ ਨਿੱਬੜ ਚੱਲਿਆ, ਬਸ ਆਹ ਦੋ ਪੱਖੇ ਰਹਿ ਗਏ। ਤੇ ਇੱਧਰਲੇ ਪਲਾਟ ਦੇ ਵਿੱਚੋਂ ਵੀ, ਇੱਧਰ ਵੀ ਦੋ ਪੱਖੇ ਰਹਿ ਗਏ। ਤੇ ਉੱਧਰ ਉਹ ਜਿੱਥੇ ਟਰੈਕਟਰ ਖੜ੍ਹਾ, ਉਹ ਮੋਟਰ ਨੇ ਭਰ ਦਿੱਤਾ, ਉੱਧਰ ਵੀ ਦੋ ਬੰਦੇ ਛੱਡੇ ਆ। ਉਹ ਟਰੈਕਟਰ ਤੋਂ ਉਹ ਬੰਦਿਆਂ ਤੱਕ ਚੱਲ ਗਿਆ, ਜਿੱਥੇ ਕੋਈ ਬੰਗਲਿਆਂ ਤੋਂ ਅੱਗੇ। ਆਹ ਤਿੰਨ ਕੁ ਪੱਖੇ ਉੱਥੇ ਰਹਿ ਗਏ। ਬੱਤੀ 'ਚ ਨੁਕਸ ਬਹੁਤ ਪਈ ਜਾਂਦਾ, ਖਰਾਬ ਹੋਈ ਜਾਂਦੀ ਆ। ਫਾਲਟ, ਟਿਕ ਕੇ ਚੱਲਦੀ ਨਹੀਂ। ਹੁਣ ਟਿਕ ਕੇ ਚੱਲੇ ਤਾਂ ਸੇਂਜਾ ਛੇਤੀ ਨਿਬੜਦਾ, ਕਿਉਂਕਿ ਹੁਣ ਆਲੂ ਉੱਤੋਂ ਗਰਮੀ ਪੈਂਦੀ ਆ। ਸਾਰਾ ਜੀ। ਆਹ 2009 ਵੈਰਾਈਟੀ ਆ ਤੇ 10 ਆ, ਤਕਰੀਬਨ ਇਹ 1.5 ਸਾਲ ਦੇ ਹੋ ਗਏ ਬੂਟੇ।
ਇੱਕ ਸਾਈਡ ਦੀ ਵਗਦੀ ਛੱਡੀ ਆ, 6 ਬਾਈ 13, 6 ਬਾਈ 13 ਕੀਤਾ ਇਹਨਾਂ ਨੂੰ ਛੱਡਿਆ। ਸਾਈਜ਼ ਸੋਹਣਾ ਬਣ ਗਿਆ ਇਹਨਾਂ ਦਾ, ਬੂਟਿਆਂ ਦਾ। ਬਸ ਆਹ ਚੱਕਰ ਆ, ਜਦੋਂ ਆਪਾਂ ਬੰਦਿਆਂ ਤੋਂ ਕਰਵਾਉਂਦੇ ਆ, ਆਹ ਇੰਨੀ ਦੂਰੋਂ ਛੱਡ ਦਿੰਦੇ ਆ। ਇਹਨੂੰ ਆਰੀ ਦੇ ਨਾਲ ਰੱਖ ਕੇ ਐਨ ਇਹਦੇ ਨਾਲ ਬਰਾਬਰ ਪਾਉਣ, ਫੇਰ ਨਾ ਇਹਦਾ ਜਿਹੜਾ ਜਦੋਂ ਮੋਛਾ ਬਣਨਾ, ਉਹਦੇ ਪੈਸੇ ਸੋਹਣੇ ਬਣਦੇ ਆ। ਜਦੋਂ ਇੱਦਾਂ ਖੂੰਗੇ ਖਾਂਗੇ ਆਪਾਂ ਛੱਡ ਦਿੰਦੇ ਆ, ਉਹਨਾਂ ਫੇਰ ਮੋਛੇ ਦਾ ਰੇਟ ਘਟਦਾ। ਹੁਣ ਇੱਥੇ ਲਾ ਲਓ 8 ਫੁੱਟ ਦਾ ਇੱਕ ਮੋਛਾ ਨਿਕਲ ਜਾਣਾ, ਉੱਪਰ ਜਾ ਕੇ ਫੇਰ 6 ਦਾ ਨਿਕਲ ਜੂਗਾ, ਇੱਦਾਂ ਬਣਦੇ ਮੋਛਿਆਂ ਦਾ। ਇਹ ਪਪੂਲਰਾਂ ਦੀ ਆ।